ਮਿੱਤਰੋ, ਗਰਮੀ ਥੋੜੀ ਵਧਣ ਵਾਲੀ ਐ। ਉਹ ਲਾ ਦਿਓ ਖੇਸੀ ਤੇ ਚਲਾ ਲਓ ਏਸੀ, ਗਰਮੀ ਥੋੜੀ ਵਧਣ ਵਾਲੀ ਐ। ਆ ਘੋੜਾ ਇਸ ਤਰ੍ਹਾਂ ਹੀ ਕਹਿ ਰਿਹਾ ਕਿ ਤਾਂ ਜਬ ਹਮ ਆਏਂਗੇ ਤਾਂ ਗਰਮੀ ਥੋੜੀ ਸੀ ਬੜ ਜਾਏਗੀ। ਕਿਉਂ ਨਾ ਵਧੇ ਭਾਈ, ਇਹ ਬੇਤਾਬ ਦਾ ਡਾਇਰੈਕਟ ਬੱਚਾ ਬਾਜ ਆ, ਅਰਜਨ ਰੌਲੀ ਵਾਲੇ ਦਾ ਪੋਤਾ। ਹਾਂ ਵੀਰੋ, ਉਹੀ ਬੇਤਾਬ ਜਿਹਦੀ ਆਪਾਂ ਵੀ video ਫਿਲਮਾ ਕੇ ਆਏ ਸੀ ਤੇ ਗੱਲਬਾਤ ਕੀਤੀ ਸੀ ਅੰਕਲ ਜਸਪਾਲ ਬਰਾੜ ਤਰਖਾਨ ਵਾਲੇ ਨਾਲ। ਯਾਰ ਬੇਤਾਬ ਦੀ ਬਰੀਡਿੰਗ ਜਿਹੜੀ ਹੋਈ ਤੇ ਉਹਦੇ ਗਾਂਹ ਰਿਜ਼ਲਟ ਆਏ, ਸਿਰਾ ਹੀ ਕਰਾ ਰੱਖਿਆ ਰਿਜ਼ਲਟਾਂ ਨੇ। ਐਡੇ ਸੋਹਣੇ ਬੱਚੇ ਆਏ ਆ ਬੇਤਾਬ ਦੇ। ਬੱਚਿਆਂ ਦਾ ਮੂੰਹ ਨਾ ਛੋਟੇ ਹੁੰਦੇ ਦੇਖਦੇ ਆ ਬਛੇਰਿਆਂ ਦਾ ਅਰਬੀ ਘੋੜਿਆਂ ਵਰਗਾ ਦਿਖਦਾ ਸੀ, ਬਹੁਤ ਸੋਹਣੇ ਲੱਗਦੇ ਸੀ। ਤੇ ਇਹ ਜਿਹਾ ਟ੍ਰੈਂਡ ਚਲਾਇਆ ਬੇਤਾਬ ਨੇ ਯਾਰ, ਹੁਣ ਤਾਂ ਬੇਤਾਬ ਬੇਤਾਬ ਹੋਈ ਪਈ ਹੈ ਵੀ ਉਹਦੀ ਲਾਈਨ ਦੇ ਬੱਚੇ ਆ ਜਿਹੜੇ ਚੰਗੇ ਕੱਦ ਕਾਠ ਦੇ ਤੇ ਚੰਗੀ ਬਰੀਡਿੰਗ ਕਰ ਰਹੇ ਅੱਗੇ। ਹਜੇ ਤਾਂ ਇਹ ਬਛੇਰਾ ਹੈ 31 ਮਹੀਨੇ ਦਾ ਤੇ 64 ਪਲੱਸ ਕੱਦ ਤਾਂ ਹੁਣੇ ਹੀ ਕਰੀ ਬੈਠਾ। ਤਾਂ ਮਾਲਕ ਕਹਿੰਦੇ ਬਈ ਇਹ ਤਾਂ 66 67 ਦੇ ਘਰਾਂ 'ਚ ਤਾਂ ਜਾਊਗਾ। ਉਹ ਗਾਣੇ 'ਚ ਕਹਿੰਦਾ ਨਾ ਮੂਸੇ ਵਾਲਾ, ਕਹਿੰਦਾ ਜਿਵੇਂ ਜਿਵੇਂ ਤੁਰਾਂ ਲੋਕੀ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬੱਲੀਏ। ਇਹ ਕਹਿੰਦਾ ਟ੍ਰੈਂਡ ਹਜੇ ਸੈੱਟ ਕਰਨੇ ਆ, ਜਿਵੇਂ ਜਿਵੇਂ ਘੋੜੀਆਂ ਮੇਟ ਹੋਈ ਜਾਣਗੀਆਂ, ਰਿਜ਼ਲਟ ਆਣਗੇ ਤਾਂ ਨਵੇਂ ਟ੍ਰੈਂਡ ਸੈੱਟ ਹੋਣਗੇ। ਤਾਂ ਬਾਈ ਇਹ ਘੋੜਾ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹੇ ਦੇ ਬਿਲਕੁਲ ਨਾਲ ਪਿੰਡ ਸ਼ੇਖ 'ਚ। ਘੋੜੇ ਦੇ ਦੋ ਮਾਲਕ, ਇੱਕ ਤਾਂ ਸ਼ੇਖ ਦਾ ਤਰਸੇਮ ਸਿੰਘ ਤੇ ਮਣੀਆਂ ਵਾਲੇ ਦਾ ਮਲਕੀਤ ਸਿੰਘ। ਕਦੋਂ ਤੋਂ ਕਰ ਰਹੇ ਹੋ ਕੰਮ ਜੀ ਘੋੜੀਆਂ ਦਾ?
ਘੋੜੀਆਂ ਸਾਨੂੰ 11-12 ਸਾਲ ਹੋ ਗਏ ਕਰਦੇ ਨੂੰ ਜੀ।
ਠੀਕ ਹੈ।
ਦਾ ਹੋਣ ਲੱਗਿਆ ਕੰਮ ਜੀ।
ਅੱਛਾ, ਨਾਲ ਸੇਲ ਪਰਚੇਜ਼ ਦਾ ਵੀ ਕਰਦੇ ਹੋ?
ਸੇਲ ਪਰਚੇਜ ਦਾ ਵੀ ਆ, 5-6 ਜਾਨਵਰ ਹੈਗੇ ਆਪਣੇ ਕੋਲ ਸੇਲ ਵਾਲੇ ਆ।
ਓਕੇ।
ਹਾਂਜੀ।
ਤੇ ਇਸ ਘੋੜੇ ਦੀ ਡਿਟੇਲ ਦਿਓ।
ਡਿਟੇਲ ਹੈ।
ਕਿਹੜੇ ਘੋੜੇ ਦਾ ਬੱਚਾ ਹੈ?
ਬੇਤਾਬ ਦਾ ਬੱਚਾ ਜੀ ਬਾਈ ਜਸਪਾਲ ਅੰਕਲ ਕੋਲੇ ਆ।
ਬਾਈ ਜਸਪਾਲ ਵਾਲਾ ਬੇਤਾਬ ਘੋੜਾ, ਬਹੁਤ ਸੋਹਣਾ ਘੋੜਾ ਸੀ ਉਹ।
ਹਾਂਜੀ ਹਾਂਜੀ, ਬਹੁਤ
ਚੰਗੇ ਕੱਦ ਦਾ ਤੇ ਪੂਰਾ ਐ ਹਨਾ, ਸਰੀਰ ਵੀ ਬੜਾ ਤਕੜਾ ਸੀ ਉਹਦਾ।
ਹਾਂਜੀ।
ਉਹਦਾ ਡਾਇਰੈਕਟ ਬੱਚਾ ਹੈ ਬੇਤਾਬ ਦਾ?
ਹਾਂਜੀ, ਡਾਇਰੈਕਟ ਬੱਚਾ ਜੀ ਉਹਦਾ।
ਨਾਮ ਕੀ ਰੱਖਿਆ ਇਹਦਾ?
ਨਾਮ ਇਹਦਾ ਬਾਜ ਹੈ ਜੀ।
ਬਾਜ, ਬੇਤਾਬ ਦਾ ਬਾਜ ਹੈ।
ਹਾਂਜੀ, ਡਾਇਰੈਕਟ ਹੈ ਜੀ।
ਤੇ ਘੋੜੀ ਹੈ ਜੀ ਨੁਕਰੀ?
ਨੁਕਰੀ ਘੋੜੀ ਹੈ ਜੀ।
ਤੇ ਤੁਸੀਂ ਆਪ ਤਿਆਰ ਕੀਤਾ ਕਿ ਲਿਆ ਕਿੱਥੋਂ?
ਆਪਾਂ 3 ਕੁ ਮਹੀਨੇ ਦਾ ਲਿਆ ਸੀਗਾ ਬੱਚਾ ਜੀ, ਆਪਣੇ ਨਾਲ ਹੀ ਪਿੰਡ ਆ ਚੱਕ ਗਿੱਲ ਜੀ ਵਾਲਾ।
ਅੱਛਾ।
ਹਾਂ, ਉੱਥੋਂ ਲਿਆ।
ਯਾਨੀ ਤੁਸੀਂ ਆਪ ਤਿਆਰ ਕੀਤਾ ਬਾਅਦ ਚ?
ਹਾਂਜੀ ਹਾਂਜੀ।
ਹੁਣ ਕਿੰਨੇ ਮਹੀਨੇ ਦਾ?
ਹੁਣ 31 ਮਹੀਨੇ ਉਮਰ ਹੋ ਗਈ ਇਹਦੀ।
ਕੱਦ ਕਿੰਨਾ ਕਰ ਗਿਆ?
ਕੱਦ 64 ਪਲੱਸ ਹੈ ਜੀ।
64 ਪਲੱਸ ਹੈ, ਹਜੇ ਤਾਂ ਹੋਰ ਕਰੂ।
ਹਾਂਜੀ, ਕੱਦ ਹੋਰ ਕਰੂਗਾ ਜੀ।
ਕਿੰਨੀ ਕੁ ਉਮੀਦ ਹੈ ਹਜੇ ਕਿੰਨਾ ਕਰ ਜੂ?
ਉਮੀਦ ਤਾਂ ਜੀ ਹੈਗੀ ਆ ਜੀ, ਇਹਦਾ ਹੋ ਜਾਊਗਾ 67 68 ਤਾਂ ਜੀ।
67 68, ਯਾਨੀ ਪਿਓ ਦੇ ਬਰਾਬਰ ਹੀ ਜਾਊਗਾ ਹੈ।
ਹੋਣਾ ਚਾਹੀਦਾ ਜੀ ਇਹਨਾਂ।
ਨਹੀਂ, ਸੋਹਣਾ ਹੈ ਯਾਰ, ਵਧੀਆ ਬਾਡੀ ਸਟਰਕਚਰ ਵੀ ਵਧੀਆ ਹੈ।
ਬਾਕੀ ਬਾਡੀ ਬੂਡੀ ਦਾ ਸੁੰਬਾ ਸੰਬਾ ਦਾ ਬਹੁਤ ਮਜ਼ਬੂਤ।
ਹਾਂ, ਸੁੰਬਾ ਦਾ ਬਹੁਤ ਮਜ਼ਬੂਤ ਹੈ।
ਮਜ਼ਬੂਤੀ ਪੱਖੋਂ ਬਹੁਤ ਚੰਗਾ ਜੀ।
ਛੱਡਿਆ ਘੋੜੀਆਂ ਤੇ?
10 ਘੋੜੀਆਂ ਤੇ ਛੱਡਿਆ।
ਅੱਛਾ, ਰਿਜ਼ਲਟ ਤਾਂ ਹਜੇ ਆਣਗੇ ਗਾਂਹ।
ਹਾਂਜੀ, ਘੋੜੀਆਂ ਊਂ ਗੱਭਣਾਂ ਚੈੱਕ ਹੋ ਗਈਆਂ।
ਚੈੱਕ ਹੋ ਗਈਆਂ, ਠੀਕ ਹੈ।
ਬੱਚੇ ਆ ਜੀ ਗਾਂਹ।
ਤੇ ਸੀਜ਼ਨ ਕਿਹੜਾ ਰਹਿੰਦਾ ਇਹਨਾਂ ਦਾ ਮੇਨ ਮੀਟਿੰਗ ਦਾ?
ਸੀਜ਼ਨ ਤਾਂ ਜੀ ਹੁਣ ਅਪ੍ਰੈਲ 'ਚ ਥੋੜਾ ਐਂਡ ਹੋ ਜਾਣਾ ਜੀ ਇਹਦਾ।
ਸ਼ੁਰੂ ਕਦੋਂ ਤੋਂ ਹੋ ਜਾਂਦਾ? ਅਕਤੂਬਰ ਨਵੰਬਰ ਤੋਂ?
ਸ਼ੁਰੂ ਤਾਂ ਇਹ ਦਸੰਬਰ ਜਨਵਰੀ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ, 2 ਕੁ ਮਹੀਨੇ ਚੰਗਾ ਚੱਲਦਾ ਸੀਜ਼ਨ ਜਿਵੇਂ।
ਹਾਂਜੀ, 2-3 ਮਹੀਨੇ ਸੀਜ਼ਨ ਹੁੰਦਾ ਵਧੀਆ।
ਬਾਲ ਭੋਰੀਆਂ ਓਕੇ?
ਹਾਂਜੀ ਹਾਂਜੀ
ਜਮਾਂ ਜੀ, ਕੱਲੀ ਮੱਥੇ ਵਾਲੀ ਭੌਰੀ ਆ, ਹੋਰ ਕਿਤੇ ਭੌਰੀ ਨਹੀਂ ਕੋਈ।
ਅੱਛਾ, ਮੱਥੇ ਵਾਲੀ ਚੰਗੀ ਗਿਣੀ ਜਾਂਦੀ ਆ ਉਹ ਵੀ?
ਹਾਂਜੀ
ਹਾਂਜੀ, ਭਾਗ ਭੌਰੀ ਹੈ ਕੱਲੀ ਮੱਥੇ ਵਾਲੀ, ਉਹ ਵੀ ਬਹੁਤ ਉੱਚੀ ਹੈ ਜੀ।
ਪਾਗ ਭੋਰੀ, ਅੱਛਾ ਠੀਕ ਹੈ।
ਹਾਂਜੀ,
ਤੇ ਮੀਟਿੰਗ ਚਾਰजेस ਕੀ ਰੱਖਿਆ ਇਹਦੇ?
ਇਹਦਾ 7500 ਰੁਪਈਆ ਰੱਖਿਆ ਜੀ ਆਪਾਂ।
ਯਾਰ ਬੜਾ ਜਾਇਜ਼ ਰੱਖਿਆ ਤੁਸੀਂ ਤਾਂ।
ਬਹੁਤ ਜਾਇਜ਼ ਰੱਖਿਆ ਜੀ, ਹਰੇਕ
ਤੇ
ਹਾਂਜੀ, ਬਸ ਨਾਰਮਲ ਰੱਖਿਆ ਜੀ।
ਆਮ ਮਾੜੇ ਕਿਸਾਨ ਦੇ ਵੀ ਵੱਸ 'ਚ ਆ ਜੀ ਕੰਮ।
ਹਾਂ, 7500 ਤਾਂ ਬਹੁਤ ਜਾਇਜ਼ ਫੀਸ ਹੈ ਤੁਹਾਡੀ ਯਾਰ।
ਅਸੀਂ ਤਾਂ ਰੱਖੀ ਆ ਜੀ, ਪਹਿਲਾਂ ਸੀਗਾ ਆਪ ਵੀ ਉਹ ਜਿਹੇ ਸੀਗੇ, ਨਾਰਮਲ ਸੀਗੇ, ਚੰਗੇ ਘੋੜੇ ਤੋਂ ਮਿਲਾਉਣ ਨੂੰ ਜੀ ਬਹੁਤ ਕਰਦਾ ਘੋੜੇ।
ਤੇ ਘੋੜੀ ਰੱਖਣਾ ਅੱਜ ਕੱਲ੍ਹ ਕਿੰਨਾ ਕੁ ਸੌਖਾ ਤੇ ਕਿੰਨਾ ਕੁ ਔਖਾ ਹੈ? ਜਿਵੇਂ
ਦੇਖੋ ਜੀ, ਸੌਖਾ ਵੀ ਹੈ ਜਦੋਂ ਜਾਣਕਾਰੀ ਆ ਜੇ, ਤੇ ਜਦੋਂ ਜਾਣਕਾਰੀ ਹੈ ਨਹੀਂ ਫਿਰ ਔਖਾ ਵੀ ਹੈ ਜੀ।
ਨਹੀਂ, ਮਤਲਬ ਕਹਿੰਦੇ ਆ ਨਾ,
ਖੇਤੀਬਾੜੀ ਦੇ ਨਾਲ ਹੀ ਬਹੁਤ ਵਧੀਆ ਸਹਾਇਕ ਧੰਦਾ ਜੀ ਆਪਣਾ।
ਨਹੀਂ ਕਈ ਲੋਕ ਕਹਿੰਦੇ ਯਾਰ ਇਹ ਤਾਂ ਸ਼ੌਂਕ ਹੀ ਅਮੀਰਾਂ ਦਾ।
ਨਹੀਂ ਨਹੀਂ ਜੀ, ਬਹੁਤ ਵਧੀਆ, ਮੈਂ ਗਾਂ ਨਾਲੋਂ ਸਾਂਭਣੀ ਸੌਖੀ ਹੈ।
ਅੱਛਾ।
ਹਾਂਜੀ, ਬਾਕੀ ਬਹੁਤ ਵਧੀਆ ਜਾਨਵਰ ਆ ਇਹ, ਆਮਦਨ ਵੀ ਵਧੀਆ ਦਿੰਦਾ।
ਹੂੰ
ਖੇਤੀਬਾੜੀ ਦੇ ਨਾਲ ਆਪਾਂ ਸਾਂਭ ਸਕਦੇ ਹਾਂ, ਇੱਕ ਦੋ ਜਾਨਵਰ ਹਰ ਇੱਕ ਬੰਦਾ ਸਾਂਭ ਸਕਦਾ ਜੀ। ਵਧੀਆ ਇਨਕਮ ਦਿੰਦਾ, ਵਧੀਆ ਸਹਾਇਕ ਧੰਦਾ ਜੀ।
ਹੂੰ, ਸਹੀ ਹੈ। ਹੂੰ।
ਬਾਕੀ ਸ਼ੌਂਕ ਵੀ ਨਹੀਂ ਮਾੜਾ ਜੀ,
ਅੱਛਾ।
ਮੈਂ ਗਾਣਾ ਸੌਖਾ ਸਾਹਮਣਾ।
ਹੂੰ। ਅੱਛਾ, ਮੈਂ ਗਾਂ ਨਾਲ ਕਾਫੀ ਸੌਖਾ ਹੈ ਜੀ।
ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ ਹਾਂਜੀ
ਤੇ ਫਰਕ ਕੀ ਰਹਿੰਦਾ? ਮੰਨ ਲਓ ਇੱਕ ਪਾਸੇ ਮੱਝ ਖੜੀ ਹੈ, ਇੱਕ ਪਾਸੇ ਘੋੜਾ ਤੁਹਾਡੇ ਕੋਲੇ।
ਹਾਂਜੀ।
ਲੋਕ ਤਾਂ ਐ ਕਹਿੰਦੇ ਯਾਰ ਵੀ ਮੱਝ ਕੁਛ ਦੁੱਧ ਵਿਕਦਾ ਹੈ।
ਜੀ ਪਹਿਲਾਂ ਸੀਗੀਆਂ ਜੀ ਗੱਲਾਂ ਇਹ, ਹੁਣ ਨਹੀਂ ਜੀ, ਹੁਣ ਤਾਂ
ਪਹਿਲਾਂ ਗੱਲ ਸੀਗੀ ਜੀ, ਇਹ ਹੁਣ ਕਹਾਵਤ ਇਹ ਘੋੜਿਆਂ ਨੇ ਜੀ, ਇਹਨਾਂ ਦੀ ਇਹ ਕਹਾਵਤ ਪਛਾਣ ਛੱਡਤੀ ਹੁਣ ਤਾਂ ਜੀ।
ਇੱਕ ਕਰੋੜਾਂ 'ਚ ਕੰਮ ਚਲਿਆ ਗਿਆ, ਲੱਖਾਂ 'ਚ।
ਨਹੀਂ, ਕਿਵੇਂ ਪਛਾਣ ਕਰਤੀ ਮਤਲਬ?
ਪਛਾਣ ਪਹਿਲਾਂ ਅਗਲਾ ਹੁੰਦਾ ਸੀਗਾ ਜੀ ਮੈਂ ਵੇਚ ਕੇ ਘੋੜੀ ਲਈ ਲੈ ਸਿੱਟਣੀ ਪਈ ਦੁੱਧ ਪੀਣੋਗੇ, ਉਹ ਕੰਮ ਜੀ ਗਿਆ ਹੁਣ ਤਾਂ, ਠੀਕ ਆ ਨਾ।
ਹੂੰ ਹੂੰ। ਹਾਂ।
ਹੁਣ ਤੱਕ ਮੈਂ ਘੋੜੇ ਦਾ ਇੱਕ ਘੋੜਾ ਵੇਚ ਆਮ ਹੁਣ ਨਾਰਮਲ ਨੁਕਰਾ ਬੱਚਾ ਨਹੀਂ ਪਲਾ ਛੋਟੀ ਘੋੜੀ ਦਾ ਜੀ 1.25 ਲੱਖ ਰੁਪਏ ਦਾ ਆਮ ਵਿਕ ਜਾਂਦਾ ਜੀ।
ਅੱਛਾ, ਕਿਵੇਂ ਕੀ ਕਹਿੰਦੇ ਆ ਵੀ ਹਾਂ ਆਮ ਵਿਕ ਜਾਂਦਾ, ਸਹੀ ਗੱਲ ਹੈ।
ਠੀਕ ਹੈ, ਜੇ ਚੰਬਾ ਬੱਚਾ ਵੀ ਹੈ ਤਾਂ ਵੀ ਚੰਬੀ ਬਸ਼ੇਰੀ ਹੈ,
ਹਾਂ, 2-2.5 ਲੱਖ ਤਾਂ ਆਮ ਨਾਰਮਲ ਹੈ।
ਹੂੰ।
ਉਹ ਵੀ ਲੱਖ ਰੁਪਏ ਨੂੰ ਹੱਥ ਲਾਉਂਦੀ ਹੈ ਚੰਗੀ ਬਸ਼ੇਰੀ ਜੀ।
ਵੀ ਮਤਲਬ ਚੰਗੇ ਮੁੱਲ ਮਿਲਦੇ ਆ ਜੇ।
ਆਪ ਵੇਚੀਆਂ ਜੀ ਬਸ਼ੇਰੀਆਂ, ਇੱਕ 3 ਕੁ ਮਹੀਨੇ ਤੇ ਆਪਣੇ ਕੋਲ ਨੀਲੀ ਬਸ਼ੇਰੀ ਸੀਗੀ ਤੇ ਆਪਾਂ ਵੇਚੀ ਆਏ 1.25 ਲੱਖ ਦੀ ਜੀ।
ਹਾਂ, ਵੀ ਚੰਗੇ ਮੁੱਲ ਮਿਲਣ ਲੱਗ ਗਏ ਆ ਹੁਣ।
ਹਾਂਜੀ, ਚੰਗਾ ਮੁੱਲ ਮਿਲ ਜਾਂਦਾ ਜੀ ਹੁਣ।
ਹਾਂਜੀ ਹਾਂਜੀ, ਵਧੀਆ ਜੀ। ਬਾਕੀ ਚੰਗੀ ਬਰੀਡ ਤੇ ਕੰਮ ਕਰੋ, ਵਧੀਆ ਜੀ।
ਹੂੰ।
ਕੋਈ ਵੀ ਧੰਦਾ ਹੀ ਬਰੀਡ ਤੇ ਕੰਮ ਕਰੋ, ਮੈਂ ਗਾਂ ਤਾਂ ਵੀ ਬਰੀਡ ਤੇ ਕੰਮ ਕਰੋ।
ਬਲੱਡ ਲਾਈਨ ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂਜੀ, ਬਸ ਫੇਰ 2 ਰੁਪਏ ਕਮਾਊ ਨਹੀਂ ਹੁੰਦੀ।
ਠੀਕ ਹੈ। ਵੀ ਚੰਗੇ ਘੋੜੇ ਤੋਂ ਚੰਗੇ ਰਿਜ਼ਲਟ ਆਣੇ ਹੀ ਆਣੇ ਆ।
ਹਾਂ, ਚੰਗੇ ਵਧੀਆ ਘੋੜੇ ਤੋਂ ਮਿਲਾਓ, ਵਧੀਆ ਘੋੜੀ ਰੱਖੋ, ਵਧੀਆ ਚੀਜ਼ ਹੈ।
ਹੂੰ। ਚੰਬੇ ਦਾ ਮੁੱਲ ਅੱਜ ਕੱਲ੍ਹ ਕਿੱਥੇ ਕੁ ਚਲਾ ਗਿਆ ਚੰਬੀ ਘੋੜੀ ਦਾ?
ਚੰਬੇ ਦਾ ਮੁੱਲ ਵੀ ਵਧੀਆ ਜੀ, 1.5-2 ਲੱਖ ਦੀ ਬੱਚੀ ਉਹ ਵੀ ਵਿਕੀ ਜਾਂਦੀ ਹੈ ਚੰਬੇ ਦੀ ਵੀ।
ਹੂੰ।
ਹਾਂ, ਵਧੀਆ ਭਾਅ ਜੀ ਅੱਜ ਕੱਲ੍ਹ।
ਠੀਕ ਹੈ। ਨੁਕਰੇ ਤੇ ਚੰਬੇ ਰੱਖਦੇ ਹੋ ਮੈਨੂੰ ਤੁਸੀਂ ਫਿਰ?
ਹਾਂ, ਨੁਗਰਾ ਤੇ ਚੰਬੇ ਹੀ ਆ ਸਾਡੇ ਕੋਲੇ।
ਘੋੜੀ ਬੜੀ ਉੱਚੀ ਖੜੀ ਸੀ ਮੈਂ ਦੇਖਿਆ ਤੁਹਾਡੇ ਉੱਥੇ ਤਾਂ।
ਹਾਂ, ਘੋੜੀ ਬਹੁਤ ਚੰਗੀ ਹੈ ਨੁਗਰੀ, ਆਪਣੇ ਕੋਲੇ 61.5 ਇੰਚ ਹੈ ਫੱਟੀ ਵਾਲੀ।
61.5 ਇੰਚ, ਅੱਛਾ।
ਹਾਂਜੀ, ਆਪਣੇ ਕੋਲ ਹੈਗੇ 9 10 ਜਾਨਵਰ ਆਈ ਘਰੇ ਸਾਡੇ।
ਹਾਂ ਹਾਂ ਹਾਂ।
ਜਿਹੜੇ ਕਿਸੇ ਨੂੰ ਜਾਨਵਰ ਕੋਈ ਚਾਹੀਦਾ ਹੈ, ਕੋਈ ਚੱਕਰ ਨਹੀਂ।
ਸ਼ੌਂਕ ਬੜਾ ਚੰਗਾ ਹੈ ਘੋੜਿਆਂ ਦਾ।
ਹਾਂਜੀ ਹਾਂਜੀ
ਪੂਰਾ ਜੀ ਲਾਉਂਦੇ ਆ ਫਿਰ ਇਹ?
ਹਾਂਜੀ, ਪੂਰਾ ਫੁੱਲ ਜੀ, ਵਧੀਆ।